ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਪਿੰਡ ਦੇ ਇੱਕ ਨਿੱਕੇ ਜਿਹੇ ਘਰ ਵਿੱਚ ਰੋਸ਼ਨੀਆਂ ਦੀ ਥਾਂ ਅਕਸਰ ਉਦਾਸੀ ਦਾ ਹਨੇਰਾ ਛਾਇਆ ਰਹਿੰਦਾ ਸੀ। ਬਜ਼ੁਰਗ ਮਾਂ ਨਸੀਬ ਕੌਰ ਚੁੱਲ੍ਹੇ ਕੋਲ ਬੈਠੀ ਹੋਈ ਸੀ, ਪਰ ਉਸ ਦੀ ਨਿਗਾਹ ਅੱਗ ਦੀ ਲਾਟ ਤੇ ਨਹੀਂ, ਸਗੋਂ ਚੌਖਟ ਵੱਲ ਟਿਕੀ ਹੋਈ ਸੀ। ਚੌਖਟ ਜਿੱਥੋਂ ਉਸ ਦਾ ਪੁੱਤ ਮਨਜੀਤ ਦਸ ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਪਰਦੇਸ ਗਿਆ ਸੀ। ਰੱਬਾ, ਅੱਜ ਫੇਰ ਚਿੱਠੀ ਨਹੀਂ ਆਈ। ਨਸੀਬ ਕੌਰ ਨੇ ਹੋਕਾ ਭਰਿਆ ਤੇ ਆਪਣੀ ਸੁੱਕੀ ਹੋਈ ਅੱਖ ਦਾ ਇੱਕ ਅੱਥਰੂ ਪੂੰਝਿਆ। ਮਨਜੀਤ ਦਾ ਵਿਆਹ ਹੋਏ ਅਜੇ ਦੋ ਸਾਲ ਹੀ ਹੋਏ ਸਨ ਜਦੋਂ ਉਸਨੇ ਕੈਨੇਡਾ ਜਾਣ ਦਾ ਫੈਸਲਾ ਕੀਤਾ। ਉਹ ਜਾਂਦੇ ਸਮੇਂ ਆਪਣੀ ਪਤਨੀ ਹਰਲੀਨ ਨੂੰ ਵਾਅਦਾ ਕਰਕੇ ਗਿਆ ਸੀ ਕਿ ਉਹ ਹਰ ਮਹੀਨੇ ਪੈਸੇ ਭੇਜੇਗਾ ਤੇ ਦੋ ਸਾਲਾਂ ਵਿੱਚ ਵਾਪਸ ਆ ਜਾਵੇਗਾ। ਪਰ ਪਰਦੇਸ ਦੀ ਧਰਤੀ ਤੇ ਸਮਾਂ ਤੇ ਮਨੁੱਖ ਦੇ ਹਾਲਾਤ ਬਦਲਣ ਵਿੱਚ ਦੇਰ ਨਹੀਂ ਲੱਗਦੀ। ਪਿਛਲੇ ਕੁਝ ਸਾਲਾਂ ਤੋਂ ਚਿੱਠੀਆਂ ਤੇ ਪੈਸੇ ਨਿਯਮਤ ਆਉਂਦੇ ਰਹੇ। ਮਨਜੀਤ ਨੇ ਮਾਂ ਨੂੰ ਫੋਨ ਤੇ ਦੱਸਿਆ ਕਿ ਉਸ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਦੋ ਦੋ ਸ਼ਿਫਟਾਂ ਲਾਉਣੀਆਂ ਪੈਂਦੀਆਂ ਹਨ, ਪਰ ਉਹ ਖੁਸ਼ ਸੀ ਕਿਉਂਕਿ ਉਹ ਆਪਣੇ ਪਰਿਵਾਰ ਦਾ ਭਵਿੱਖ ਸੁਧਾਰ ਰਿਹਾ ਸੀ। ਪਰ ਫਿਰ ਹੌਲੀ-ਹੌਲੀ ਚਿੱਠੀਆਂ ਘੱਟ ਆਉਣ ਲੱਗ ਪਈਆਂ, ਫੋਨ ਕਾਲਾਂ ਮਹੀਨਿਆਂ ਬਾਅਦ ਆਉਣ ਲੱਗੀਆਂ ਤੇ ਆਖਿਰਕਾਰ ਇੱਕ ਦਿਨ ਅਜਿਹਾ ਆਇਆ ਜਦੋਂ ਸਭ ਕੁਝ ਚੁੱਪ ਹੋ ਗਿਆ। ਹਰਲੀਨ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸਨੇ ਪਿੰਡ ਵਿੱਚ ਸਿਲਾਈ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਤਾਂ ਜੋ ਮਾਂ ਨੂੰ ਕਿਸੇ ਚੀਜ਼ ਦੀ ਤੰਗੀ ਨਾ ਹੋਵੇ। ਉਹ ਅਕਸਰ ਸੋਚਦੀ ਕਿ ਉਹ ਸਾਨੂੰ ਭੁੱਲ ਗਿਆ, ਕਿ ਉਸਨੇ ਉੱਥੇ ਕੋਈ ਨਵੀਂ ਦੁਨੀਆ ਵਸਾ ਲਈ। ਇਹ ਸਵਾਲ ਉਸਦੇ ਦਿਲ ਨੂੰ ਛਲਨੀ ਕਰ ਦਿੰਦੇ ਸਨ। ਇੱਕ ਦਿਨ ਪਿੰਡ ਦਾ ਡਾਕੀਆ ਇੱਕ ਲਿਫਾਫਾ ਲੈ ਕੇ ਆਇਆ। ਇਹ ਕੋਈ ਚਿੱਠੀ ਨਹੀਂ ਸੀ, ਇਹ ਕੈਨੇਡਾ ਦੀ ਅੰਗਰੇਜ਼ੀ ਵਿੱਚ ਲਿਖਿਆ ਇੱਕ ਕਾਗਜ਼ ਸੀ, ਜਿਸ ਨੂੰ ਪੜ੍ਹਨ ਵਾਲਾ ਪਿੰਡ ਵਿੱਚ ਕੋਈ ਨਹੀਂ ਸੀ। ਹਰਲੀਨ ਤੇ ਨਸੀਬ ਕੌਰ ਦੋਨਾਂ ਦੇ ਦਿਲ ਡਰ ਨਾਲ ਧੱਕ-ਧੱਕ ਕਰ ਰਹੇ ਸਨ। ਉਹ ਦੋਵੇਂ ਸ਼ਹਿਰ ਗਏ ਤੇ ਇੱਕ ਅਫਸਰ ਤੋਂ ਉਹ ਕਾਗਜ਼ ਪੜ੍ਹਵਾਇਆ। ਅਫਸਰ ਨੇ ਠੰਡੀ ਆਵਾਜ਼ ਵਿੱਚ ਪੜ੍ਹਨਾ ਸ਼ੁਰੂ ਕੀਤਾ। ਇਹ ਇੱਕ ਹਸਪਤਾਲ ਦਾ ਨੋਟਿਸ ਸੀ। ਮਨਜੀਤ ਸਿੰਘ ਇੱਕ ਸੜਕ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ। ਉਹਨਾਂ ਦੀ ਦੇਖਭਾਲ ਲਈ ਤੁਰੰਤ ਪਰਿਵਾਰਿਕ ਮੈਂਬਰਾਂ ਦੀ ਲੋੜ ਹੈ। ਉਸ ਨੋਟਿਸ ਵਿੱਚ ਮਨਜੀਤ ਨੇ ਆਪਣੀ ਹਰਲੀਨ ਲਈ ਆਖਰੀ ਸੁਨੇਹਾ ਵੀ ਲਿਖਿਆ ਸੀ, ਟੁੱਟੀ ਭੱਜੀ ਪੰਜਾਬੀ ਵਿੱਚ। ਮੈਂ ਮਜਬੂਰ ਸੀ ਹਰਲੀਨ, ਮੈਂ ਬਿਮਾਰ ਸੀ ਤੇ ਪੈਸੇ ਮੁੱਕ ਗਏ ਸਨ। ਮੈਂ ਤੈਨੂੰ ਤੰਗੀ ਵਿੱਚ ਨਹੀਂ ਦੇਖਣਾ ਚਾਹੁੰਦਾ ਸੀ, ਇਸ ਲਈ ਚੁੱਪ ਹੋ ਗਿਆ। ਮੈਨੂੰ ਮਾਫ਼ ਕਰ ਦੇਈਂ ਮੇਰੀ ਰਾਣੀ।
ਇਹ ਸੁਣਦਿਆਂ ਹੀ ਨਸੀਬ ਕੌਰ ਧਰਤੀ ਤੇ ਢਹਿ ਪਈ। ਹਰਲੀਨ ਨੇ ਨਾ ਰੋਇਆ, ਨਾ ਚੀਕੀ, ਸਗੋਂ ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਦਰਦ ਉਤਰ ਆਇਆ। ਉਸ ਨੂੰ ਮਨਜੀਤ ਦਾ ਚਿਹਰਾ ਯਾਦ ਆਇਆ, ਉਸ ਦਾ ਵਾਅਦਾ ਯਾਦ ਆਇਆ ਤੇ ਉਹ ਦਸ ਸਾਲਾਂ ਦੀ ਚੁੱਪ ਦਾ ਕਾਰਨ ਸਮਝ ਆਇਆ। ਦਰਦ ਪਿਆਰ ਤੋਂ ਵੱਡਾ ਸੀ ਤੇ ਸੱਚਾਈ ਅਣਜਾਣੇ ਤੋਂ ਜ਼ਿਆਦਾ ਭਾਰੀ ਸੀ। ਉਹ ਦੋਵੇਂ ਇੱਕ ਦੂਜੇ ਦੇ ਮੋਢਿਆਂ ਤੇ ਸਿਰ ਰੱਖ ਕੇ ਬੇਵਸੀ ਦੇ ਅੱਥਰੂ ਵਹਾਉਂਦੀਆਂ ਰਹੀਆਂ। ਉਹਨਾਂ ਦਾ ਮਨਜੀਤ, ਜਿਸ ਨੂੰ ਉਹ ਬੇਵਫਾ ਸਮਝਦੀਆਂ ਸਨ, ਅਸਲ ਵਿੱਚ ਦੂਰ ਇੱਕ ਬੇਗਾਨੇ ਦੇਸ਼ ਵਿੱਚ ਉਹਨਾਂ ਦੇ ਪਿਆਰ ਦੀ ਖਾਤਰ ਇਕੱਲਾਪਨ ਤੇ ਤਕਲੀਫ਼ ਝੱਲ ਰਿਹਾ ਸੀ। ਨਸੀਬ ਕੌਰ ਅਤੇ ਹਰਲੀਨ ਦੋਵੇਂ ਇੱਕ ਦੂਜੇ ਨੂੰ ਸੰਭਾਲਦੀਆਂ ਹੋਈਆਂ ਉਸ ਅਫ਼ਸਰ ਦੇ ਦਫ਼ਤਰੋਂ ਬਾਹਰ ਆਈਆਂ। ਹੁਣ ਉਹਨਾਂ ਸਾਹਮਣੇ ਸਵਾਲ ਇਹ ਨਹੀਂ ਸੀ ਕਿ ਮਨਜੀਤ ਬੇਵਫਾ ਹੈ ਜਾਂ ਨਹੀਂ, ਸਗੋਂ ਇਹ ਸੀ ਕਿ ਉਹਨਾਂ ਨੂੰ ਕੈਨੇਡਾ ਜਾ ਕੇ ਮਨਜੀਤ ਨੂੰ ਬਚਾਉਣਾ ਕਿਵੇਂ ਹੈ। ਹਰਲੀਨ, ਮੇਰਾ ਮਨਜੀਤ ਬਿਮਾਰ ਹੈ, ਉਹ ਉੱਥੇ ਇਕੱਲਾ ਹੈ। ਮੈਂ ਉਸ ਨੂੰ ਇਸ ਤਰ੍ਹਾਂ ਮਰਨ ਨਹੀਂ ਦੇ ਸਕਦੀ। ਨਸੀਬ ਕੌਰ ਦੀ ਆਵਾਜ਼ ਵਿੱਚ ਮਮਤਾ ਦਾ ਦਰਦ ਸੀ। ਹਰਲੀਨ ਨੇ ਮਾਂ ਨੂੰ ਫੜਿਆ। ਬੇਬੇ, ਤੂੰ ਫਿਕਰ ਨਾ ਕਰ, ਮੈਂ ਚਾਹੇ ਸਿਲਾਈ ਕਰਕੇ ਜਾਂ ਜ਼ਮੀਨ ਵੇਚ ਕੇ ਜਾਣਾ ਪਵੇ, ਮੈਂ ਜਾਵਾਂਗੀ, ਮੈਂ ਉਸ ਨੂੰ ਵਾਪਸ ਲੈ ਕੇ ਆਵਾਂਗੀ। ਉਹਨਾਂ ਕੋਲ ਪੈਸੇ ਬਹੁਤ ਘੱਟ ਸਨ। ਉਹਨਾਂ ਨੇ ਤੁਰੰਤ ਪਿੰਡ ਦੀ ਆਪਣੀ ਛੋਟੀ ਜਿਹੀ ਪੈਲੀ ਵੇਚਣ ਦਾ ਫੈਸਲਾ ਕੀਤਾ। ਪਰ ਭਾਰਤ ਤੋਂ ਕੈਨੇਡਾ ਜਾਣ ਲਈ ਵੀਜ਼ਾ, ਟਿਕਟਾਂ ਤੇ ਉੱਥੇ ਰਹਿਣ ਦਾ ਖਰਚਾ ਬਹੁਤ ਜ਼ਿਆਦਾ ਸੀ। ਹਰਲੀਨ ਨੇ ਦਿਨ ਰਾਤ ਸਿਲਾਈ ਦਾ ਕੰਮ ਕੀਤਾ। ਨਸੀਬ ਕੌਰ ਹਰ ਗੁਰਦੁਆਰੇ ਜਾ ਕੇ ਅਰਦਾਸ ਕਰਦੀ। ਤਿੰਨ ਮਹੀਨੇ ਲੱਗ ਗਏ ਸਨ ਉਹਨਾਂ ਨੂੰ ਪੈਸੇ ਇਕੱਠੇ ਕਰਨ ਤੇ ਜ਼ਰੂਰੀ ਕਾਗਜ਼ੀ ਕਾਰਵਾਈ ਪੂਰੀ ਕਰਨ ਵਿੱਚ। ਇਸ ਦੌਰਾਨ ਹਸਪਤਾਲ ਵੱਲੋਂ ਕਈ ਵਾਰ ਫੋਨ ਆਇਆ ਕਿ ਮਨਜੀਤ ਦੀ ਹਾਲਤ ਬਹੁਤ ਨਾਜ਼ੁਕ ਹੈ। ਹਰਲੀਨ ਨੇ ਅੰਗਰੇਜ਼ੀ ਸਮਝਣ ਲਈ ਗੁਆਂਢੀ ਦੀ ਮਦਦ ਲਈ ਤੇ ਹਰ ਵਾਰ ਅਰਦਾਸ ਕੀਤੀ ਕਿ ਉਹ ਜ਼ਿੰਦਾ ਰਹੇ। ਆਖਿਰਕਾਰ ਹਰਲੀਨ ਦਾ ਵੀਜ਼ਾ ਲੱਗ ਗਿਆ। ਨਸੀਬ ਕੌਰ ਬਜ਼ੁਰਗ ਹੋਣ ਕਰਕੇ ਨਾਲ ਨਹੀਂ ਜਾ ਸਕਦੀ ਸੀ, ਪਰ ਉਸ ਨੇ ਆਪਣੀ ਨੂੰਹ ਨੂੰ ਹੌਸਲਾ ਦਿੱਤਾ, ਜਾ ਪੁੱਤ, ਉਸ ਨੂੰ ਮਾਫ਼ ਕਰ ਦੇਈਂ, ਉਸ ਦੀ ਮਜਬੂਰੀ ਸੀ, ਮੇਰੇ ਪੁੱਤ ਨੂੰ ਵਾਪਸ ਲਿਆ। ਨਸੀਬ ਕੌਰ ਨੇ ਹਰਲੀਨ ਨੂੰ ਗਲ ਨਾਲ ਲਾ ਲਿਆ। ਹਰਲੀਨ ਜਦੋਂ ਟੋਰਾਂਟੋ ਏਅਰਪੋਰਟ ਤੇ ਉਤਰੀ ਤਾਂ ਉਸ ਨੇ ਦੁਨੀਆ ਵਿੱਚ ਪਹਿਲੀ ਵਾਰ ਇੰਨੀ ਠੰਢ ਮਹਿਸੂਸ ਕੀਤੀ। ਉਸਨੇ ਕਿਸੇ ਤਰ੍ਹਾਂ ਟੈਕਸੀ ਲਈ ਤੇ ਹਸਪਤਾਲ ਦਾ ਪਤਾ ਦੱਸਿਆ। ਹਸਪਤਾਲ ਵਿੱਚ ਇੱਕ ਪੰਜਾਬੀ ਨਰਸ ਨੇ ਉਸ ਦੀ ਮਦਦ ਕੀਤੀ। ਜਦੋਂ ਮਨਜੀਤ ਦੇ ਕਮਰੇ ਵਿੱਚ ਦਾਖਲ ਹੋਈ ਤਾਂ ਉਸ ਦਾ ਦਿਲ ਚੀਕ ਉੱਠਿਆ। ਬੈੱਡ ਤੇ ਲੰਮਾ ਪਿਆ ਮਨਜੀਤ ਉਹ ਨਹੀਂ ਸੀ ਜਿਸ ਨੂੰ ਉਹ ਦਸ ਸਾਲ ਪਹਿਲਾਂ ਹੱਸਦੇ-ਹੱਸਦੇ ਏਅਰਪੋਰਟ ਛੱਡ ਕੇ ਆਈ ਸੀ। ਉਹ ਹੱਡੀਆਂ ਦਾ ਢਾਂਚਾ ਬਣ ਚੁੱਕਾ ਸੀ। ਉਸ ਦੇ ਸਿਰ ਤੇ ਪੱਟੀਆਂ ਸਨ ਤੇ ਚਿਹਰਾ ਪੀਲਾ ਪੈ ਚੁੱਕਾ ਸੀ। ਮਨਜੀਤ ਦੀਆਂ ਅੱਖਾਂ ਖੁੱਲ੍ਹੀਆਂ। ਉਸਨੇ ਹਰਲੀਨ ਨੂੰ ਦੇਖਿਆ। ਪਹਿਲਾਂ ਉਸ ਨੂੰ ਯਕੀਨ ਨਹੀਂ ਹੋਇਆ।
ਹਰ ਹਰਲੀਨ? ਉਸ ਦੀ ਆਵਾਜ਼ ਬਹੁਤ ਕਮਜ਼ੋਰ ਸੀ। ਹਰਲੀਨ ਦੌੜ ਕੇ ਉਸ ਕੋਲ ਗਈ। ਉਸਨੇ ਮਨਜੀਤ ਦਾ ਠੰਡਾ ਹੱਥ ਆਪਣੇ ਹੱਥਾਂ ਵਿੱਚ ਲਿਆ। ਮੈਂ ਆ ਗਈ ਮਨਜੀਤ, ਮੈਂ ਆ ਗਈ ਹਾਂ। ਤੂੰ ਇਕੱਲਾ ਨਹੀਂ ਹੈ। ਮੈਂ ਤੈਨੂੰ ਉਦੋਂ ਹੀ ਮਾਫ਼ ਕਰ ਦਿੱਤਾ ਸੀ ਜਦੋਂ ਮੈਂ ਤੇਰੀ ਚਿੱਠੀ ਪੜ੍ਹੀ ਸੀ, ਹਰਲੀਨ ਨੇ ਕਿਹਾ। ਉਸ ਦੇ ਹੰਝੂ ਵਹਿ ਤੁਰੇ, ਜਿਹੜੇ ਦਸ ਸਾਲਾਂ ਤੋਂ ਰੁਕੇ ਹੋਏ ਸਨ। ਉਹ ਗੁੱਸੇ ਦੇ ਨਹੀਂ, ਸਗੋਂ ਪਿਆਰ ਅਤੇ ਰਾਹਤ ਦੇ ਅੱਥਰੂ ਸਨ। ਮਨਜੀਤ ਨੇ ਹੌਲੀ ਜਿਹੀ ਆਪਣਾ ਸਿਰ ਹਿਲਾਇਆ। ਮੈਂ ਮੈਂ ਮੁੜ ਕੇ ਆਉਣਾ ਚਾਹੁੰਦਾ ਸੀ, ਬਹੁਤ ਚਾਹੁੰਦਾ ਸੀ। ਉਸ ਦੀ ਅੱਖ ਵਿੱਚੋਂ ਇੱਕ ਹੰਝੂ ਡਿੱਗਿਆ। ਹਰਲੀਨ ਉਸ ਦੇ ਮੱਥੇ 'ਤੇ ਹੱਥ ਫੇਰਦੀ ਰਹੀ। ਹੁਣ ਤੂੰ ਠੀਕ ਹੋ ਜਾਏਂਗਾ। ਮੈਂ ਤੈਨੂੰ ਛੇਤੀ ਪੰਜਾਬ ਲੈ ਕੇ ਜਾਵਾਂਗੀ। ਮਾਂ ਤੇਰਾ ਇੰਤਜ਼ਾਰ ਕਰ ਰਹੀ ਹੈ, ਚੌਖਟ ਵੱਲ ਵੇਖਦੀ ਹੈ, ਜਿੱਥੇ ਤੂੰ ਵਾਅਦਾ ਕੀਤਾ ਸੀ ਕਿ ਦੋ ਸਾਲਾਂ ਵਿੱਚ ਮੁੜ ਆਏਂਗਾ। ਮਨਜੀਤ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋ ਗਈਆਂ, ਪਰ ਇਸ ਵਾਰ ਉਸ ਦੇ ਚਿਹਰੇ 'ਤੇ ਦਰਦ ਨਹੀਂ, ਸਗੋਂ ਸਕੂਨ ਸੀ। ਉਸ ਨੂੰ ਪਤਾ ਸੀ ਕਿ ਹੁਣ ਉਹ ਇਕੱਲਾ ਨਹੀਂ ਸੀ। ਉਸ ਦਾ ਦਰਦ, ਉਸ ਦੀ ਤਕਲੀਫ਼ ਹੁਣ ਉਸ ਦੀ ਹਰਲੀਨ ਨੇ ਸਾਂਝੀ ਕਰ ਲਈ ਸੀ। ਹਰਲੀਨ ਜਾਣਦੀ ਸੀ ਕਿ ਅੱਗੇ ਦਾ ਸਫ਼ਰ ਲੰਬਾ ਤੇ ਔਖਾ ਹੋਵੇਗਾ, ਪਰ ਉਹ ਤਿਆਰ ਸੀ। ਉਸ ਆਖਰੀ ਸੁਨੇਹੇ ਨੂੰ ਪੜ੍ਹ ਕੇ ਹੀ ਫੈਸਲਾ ਕਰ ਚੁੱਕੀ ਸੀ ਕਿ ਉਹ ਇਸ ਪਿਆਰ ਨੂੰ ਹਾਰਨ ਨਹੀਂ ਦੇਵੇਗੀ। ਹਰਲੀਨ ਕਈ ਹਫ਼ਤਿਆਂ ਤੱਕ ਕੈਨੇਡਾ ਵਿੱਚ ਰਹੀ। ਉਸਨੇ ਹਸਪਤਾਲ ਵਿੱਚ ਦਿਨ-ਰਾਤ ਮਨਜੀਤ ਦੀ ਸੇਵਾ ਕੀਤੀ। ਹੌਲੀ-ਹੌਲੀ, ਬਹੁਤ ਹੌਲੀ-ਹੌਲੀ ਮਨਜੀਤ ਦੀ ਸਿਹਤ ਸੁਧਰਨੀ ਸ਼ੁਰੂ ਹੋਈ। ਉਸ ਦੇ ਜ਼ਖ਼ਮ ਭਰਨ ਲੱਗੇ, ਪਰ ਸੜਕ ਹਾਦਸੇ ਨੇ ਉਸ ਦੀ ਯਾਦਦਾਸ਼ਤ ਤੇ ਸਰੀਰਕ ਸ਼ਕਤੀ ਨੂੰ ਕਾਫ਼ੀ ਨੁਕਸਾਨ ਪਹੁੰਚਾਇਆ ਸੀ। ਉਹ ਪਹਿਲਾਂ ਵਰਗਾ ਤੰਦਰੁਸਤ ਨਹੀਂ ਹੋ ਸਕਦਾ ਸੀ, ਪਰ ਉਹ ਜਿਉਂਦਾ ਸੀ ਤੇ ਇਹ ਸਭ ਤੋਂ ਅਹਿਮ ਸੀ। ਹਰਲੀਨ ਨੇ ਕੈਨੇਡਾ ਵਿੱਚ ਮਨਜੀਤ ਦੇ ਕੰਮ ਕਰਨ ਵਾਲੀ ਥਾਂ 'ਤੇ ਜਾ ਕੇ ਲੋਕਾਂ ਨੂੰ ਮਿਲਿਆ। ਉਸ ਨੂੰ ਪਤਾ ਲੱਗਾ ਕਿ ਮਨਜੀਤ ਦਸ ਸਾਲਾਂ ਤੋਂ ਇੱਕ ਦਿਨ ਵੀ ਛੁੱਟੀ ਲਏ ਬਿਨਾਂ ਕੰਮ ਕਰ ਰਿਹਾ ਸੀ, ਤਾਂ ਜੋ ਪਰਿਵਾਰ ਨੂੰ ਜ਼ਿਆਦਾ ਪੈਸੇ ਭੇਜ ਸਕੇ। ਉਸ ਦੀ ਚੁੱਪ ਬੇਵਫ਼ਾਈ ਨਹੀਂ, ਸਗੋਂ ਉਸ ਦੀ ਅਥਾਹ ਕੁਰਬਾਨੀ ਸੀ। ਜਦੋਂ ਬਿਮਾਰ ਹੋਇਆ ਤਾਂ ਕੰਮ ਬੰਦ ਹੋ ਗਿਆ, ਪੈਸੇ ਮੁੱਕ ਗਏ ਤੇ ਉਸ ਦੀ ਇੱਜ਼ਤਦਾਰ ਪ੍ਰਕਿਰਤੀ ਨੇ ਉਸ ਨੂੰ ਪਰਿਵਾਰ ਨੂੰ ਦੁਖੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ, ਜਿਸ ਕਰਕੇ ਉਸ ਨੇ ਚੁੱਪ ਧਾਰ ਲਈ ਸੀ। ਸਭ ਕਾਨੂੰਨੀ ਕਾਰਵਾਈਆਂ ਪੂਰੀਆਂ ਕਰਨ ਤੇ ਹਸਪਤਾਲ ਦਾ ਬਾਕੀ ਬਿੱਲ ਭਰਨ ਤੋਂ ਬਾਅਦ, ਜੋ ਕਿ ਬਾਕੀ ਬਚੇ ਪੈਸਿਆਂ ਅਤੇ ਕੁਝ ਦਾਨ ਨਾਲ ਭਰਿਆ ਗਿਆ ਸੀ, ਹਰਲੀਨ ਨੇ ਮਨਜੀਤ ਨੂੰ ਭਾਰਤ ਵਾਪਸ ਲਿਆਉਣ ਦਾ ਪ੍ਰਬੰਧ ਕੀਤਾ। ਜਦੋਂ ਪਿੰਡ ਦੇ ਰੇਲਵੇ ਸਟੇਸ਼ਨ 'ਤੇ ਉਤਰੇ ਤਾਂ ਮਨਜੀਤ ਵੀਲ ਚੇਅਰ 'ਤੇ ਬੈਠਾ ਸੀ। ਹਰਲੀਨ ਉਸ ਨੂੰ ਸੰਭਾਲ ਰਹੀ ਸੀ। ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਹੈਰਾਨੀ ਤੇ ਫਿਰ ਹਮਦਰਦੀ ਸੀ। ਜਦੋਂ ਆਪਣੇ ਨਿੱਕੇ ਜਿਹੇ ਘਰ ਦੀ ਚੌਖਟ ਕੋਲ ਪਹੁੰਚੇ ਤਾਂ ਨਸੀਬ ਕੌਰ ਬਾਹਰ ਖੜ੍ਹੀ ਸੀ। ਉਹ ਹਰਲੀਨ ਨੂੰ ਤਾਂ ਦੇਖ ਸਕਦੀ ਸੀ, ਪਰ ਆਪਣੇ ਪੁੱਤ ਨੂੰ ਇਸ ਹਾਲਤ ਵਿੱਚ ਦੇਖ ਕੇ ਇੱਕ ਪਲ ਲਈ ਉਹ ਪੱਥਰ ਬਣ ਗਈ।
ਨਸੀਬ ਕੌਰ ਨੇ ਦੌੜ ਕੇ ਮਨਜੀਤ ਦੀ ਵੀਲ ਚੇਅਰ ਕੋਲ ਜਾ ਕੇ ਉਸ ਦਾ ਮੱਥਾ ਚੁੰਮਿਆ। "ਓ ਮੇਰੇ ਲਾਲ, ਤੂੰ ਵਾਪਸ ਆ ਗਿਆ, ਰੱਬ ਨੇ ਮੇਰੀ ਅਰਦਾਸ ਸੁਣ ਲਈ।" ਉਸ ਦੀ ਆਵਾਜ਼ ਹੰਝੂਆਂ ਵਿੱਚ ਡੁੱਬ ਗਈ। ਮਨਜੀਤ ਨੇ ਕਮਜ਼ੋਰ ਜਿਹਾ ਹੱਥ ਚੁੱਕਿਆ ਤੇ ਮਾਂ ਦੇ ਚਿਹਰੇ ਨੂੰ ਛੂਹਣ ਦੀ ਕੋਸ਼ਿਸ਼ ਕੀਤੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ, ਸੁੱਖ ਅਤੇ ਦੋਸ਼ ਦੇ ਅੱਥਰੂ। "ਮਾਂ।" ਉਸ ਨੇ ਬਹੁਤ ਮੁਸ਼ਕਿਲ ਨਾਲ ਸਿਰਫ਼ ਇੱਕ ਸ਼ਬਦ ਕਿਹਾ। "ਬੱਸ ਹੁਣ ਹੋਰ ਕੁਝ ਨਾ ਬੋਲੀਂ ਪੁੱਤ, ਤੂੰ ਘਰ ਆ ਗਿਆ ਏਂ, ਹੁਣ ਤੈਨੂੰ ਕੋਈ ਤਕਲੀਫ਼ ਨਹੀਂ ਹੋਵੇਗੀ।" ਨਸੀਬ ਕੌਰ ਨੇ ਉਸ ਦਾ ਚਿਹਰਾ ਆਪਣੇ ਦੋਹਾਂ ਹੱਥਾਂ ਵਿੱਚ ਲੈ ਲਿਆ। ਹਰਲੀਨ ਇੱਕ ਪਾਸੇ ਖੜ੍ਹੀ ਇਹ ਦ੍ਰਿਸ਼ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂ ਦੱਸ ਰਹੇ ਸਨ ਕਿ ਉਸ ਦਾ ਪਿਆਰ ਤੇ ਵਿਸ਼ਵਾਸ ਜਿੱਤ ਗਿਆ ਸੀ। ਉਹ ਅੱਥਰੂ ਪਿਛਲੇ ਦਸ ਸਾਲਾਂ ਦੇ ਦਰਦ, ਚਿੰਤਾ ਤੇ ਲੰਬੇ ਸਫ਼ਰ ਦੀ ਥਕਾਵਟ ਨੂੰ ਧੋ ਰਹੇ ਸਨ। ਮਨਜੀਤ ਨੂੰ ਘਰ ਅੰਦਰ ਲਿਆਂਦਾ ਗਿਆ। ਜਿੱਥੇ ਦਸ ਸਾਲਾਂ ਤੋਂ ਸਿਰਫ਼ ਉਦਾਸੀ ਸੀ, ਉੱਥੇ ਹੁਣ ਇੱਕ ਅਜੀਬ ਜਿਹਾ ਸਕੂਨ ਸੀ। ਮਨਜੀਤ ਪੂਰੀ ਤਰ੍ਹਾਂ ਠੀਕ ਨਹੀਂ ਸੀ, ਪਰ ਉਹ ਆਪਣੇ ਪਰਿਵਾਰ ਕੋਲ ਸੀ। ਉਸ ਚੁੱਲ੍ਹੇ ਕੋਲ, ਜਿਸ ਦੀ ਅੱਗ ਦੀ ਲਾਟ ਨਸੀਬ ਕੌਰ ਨੂੰ ਰੋਜ਼ ਉਸ ਦੇ ਆਉਣ ਦੀ ਉਮੀਦ ਦਿੰਦੀ ਸੀ। ਭਾਵੇਂ ਮਨਜੀਤ ਨੇ ਪਰਦੇਸ ਵਿੱਚ ਦੌਲਤ ਨਹੀਂ ਕਮਾਈ, ਪਰ ਉਸ ਨੇ ਆਪਣੀ ਮਾਂ ਦੀ ਮੁਹੱਬਤ ਤੇ ਪਤਨੀ ਦੇ ਵਿਸ਼ਵਾਸ ਨੂੰ ਕਮਾਇਆ ਸੀ, ਜੋ ਕਿ ਕਿਸੇ ਵੀ ਦੌਲਤ ਤੋਂ ਵੱਧ ਕੀਮਤੀ ਸੀ। ਹੁਣ ਉਹ ਤਿੰਨੋਂ ਮਿਲ ਕੇ ਉਸ ਨਵੇਂ ਸੱਚ ਨੂੰ ਸਵੀਕਾਰ ਕਰਕੇ ਬਾਕੀ ਦੀ ਜ਼ਿੰਦਗੀ ਨੂੰ ਪਿਆਰ ਅਤੇ ਸਾਂਝ ਨਾਲ ਜਿਉਣ ਲਈ ਤਿਆਰ ਸਨ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।